Health System Corporation Office Phase ਸੱਤ ਮੋਹਾਲੀ ਦਫ਼ਤਰ ਦੇ ਸਾਹਮਣੇ ਵਿਸ਼ਾਲ ਧਰਨਾ ਦਿੱਤਾ ਗਿਆ ਅਤੇ ਸਰਕਾਰ ਦਾ ਪਿੱਟ ਸਿਆਪਾ ਕੀਤਾ ਗਿਆ। ਦਰਜਾ ਚਾਰ ਕਰਮਚਾਰੀਆਂ ਦੀਆਂ ਬਣਦੀਆਂ ਤਰੱਕੀਆਂ ਕਰਨ, ਨਿਗਮ ਦੇ ਇੰਜੀਨੀਅਰਿੰਗ ਵਿੰਗ ਵਿੱਚ ਹੋਈਆਂ ਬੇਨਿਯਮੀਆਂ ਦੀ ਜਾਂਚ ਕਰਵਾਉਣ ਦੀ ਮੰਗ ਕੀਤੀ ਗਈ।
ਮੁਰਦਾਬਾਦ, ਮੁਰਦਾਬਾਦ! ਕਾਰਪੋਰੇਸ਼ਨ ਦਾ ਚੇਅਰਮੈਨ ਹਾਏ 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 ਹਾਏ! ਇਹ ਕੀ ਹੋਇਆ? ਬੈਲ ਮੋਇਆ। ਇਹ ਕੀ ਹੋਇਆ?
ਬੈਲ ਮੋਇਆ। ਇਹ ਕੀ ਹੋਇਆ?
ਬੈਲ ਮੋਇਆ।
ਇਹ ਕੀ ਹੋਇਆ?
ਬੈਲ ਮੋਇਆ।
ਇਹ ਕੀ ਹੋਇਆ?
ਬੈਲ ਮੋਇਆ।
ਇਹ ਕੀ ਹੋਇਆ?
ਬੈਲ ਮੋਇਆ।
ਕਿ ਅਸੀਂ ਆਪਣੇ ਇਸ ਮਸਲੇ ਤੇ ਆਪਣੇ ਜ਼ਿਲ੍ਹੇ ਜਥੇਦਾਰ ਅਹੁਦੇਦਾਰਾਂ ਦੀ ਮੀਟਿੰਗ ਸੱਦੀ, ਪ੍ਰਧਾਨਾਂ, ਜਨਰਲ ਸਕੱਤਰਾਂ ਦੀ। ਕਈਆਂ ਵਿੱਚੋਂ ਸੋਲਾਂ ਜ਼ਿਲ੍ਹਿਆਂ ਦੇ ਸਾਡੇ ਅਹੁਦੇਦਾਰ ਸਾਹਿਬਾਨ ਆਏ ਸੀ ਤੇ ਵਿਚਾਰ ਬਣਿਆ ਤਿੰਨ ਦਿਨ ਪਹਿਲਾਂ, ਪਰ ਇਹਨੂੰ ਧਰਨੇ 'ਚ ਕਨਵਰਟ ਕਰ ਲਈਏ, ਤੇ ਇਸ ਕਰਕੇ ਅਸੀਂ ਧਰਨਾ ਦਿੱਤਾ। ਕਾਮਯਾਬ ਸਾਡਾ ਧਰਨਾ ਰਿਹਾ। ਜਿਹੜੇ ਸਾਡੇ ਮੁੱਦੇ ਨੇ, ਕੋਈ ਲੰਮੇ ਚੌੜੇ ਮੁੱਦੇ ਨਹੀਂ। ਸਭ ਤੋਂ ਸਾਡਾ ਵੱਡਾ ਜਿਹੜਾ ਮੁੱਦਾ ਹੈ ਕਿ ਬਾਹਰ ਦੇ ਸੂਬਿਆਂ ਤੋਂ ਲਿਆ ਕੇ ਵਿਅਕਤੀਆਂ ਨੂੰ ਇੱਥੇ ਭਰਤੀ ਕੀਤਾ ਜਾਂਦਾ। ਇਸ ਕਾਰਪੋਰੇਸ਼ਨ ਦੇ ਵਿੱਚ ਕਈਆਂ ਸਿਆਸੀ ਨੇਤਾ ਦਾ ਵੀ ਬਿਆਨ ਆਇਆ, ਸੁਖਬੀਰ ਬਾਦਲ ਦਾ ਬਿਆਨ ਆਇਆ, ਬਾਜਵੇ ਦਾ ਵੀ ਬਿਆਨ ਆਇਆ, ਜਿਹੜਾ ਲੀਡਰ ਆਫ ਆਪੋਜੀਸ਼ਨ ਨੇ, ਸਾਰਿਆਂ ਨੇ ਇਹ ਗੱਲ ਕੀਤੀ ਵੀ ਸੂਬਿਆਂ ਤੋਂ ਬਾਹਰ ਦੇ ਭਰਤੀ। ਇਸ ਕਾਰਪੋਰੇਸ਼ਨ ਵਿੱਚ ਵੀ ਬਾਹਰ ਦੇ ਸੂਬਿਆਂ ਦੇ ਬੰਦੇ ਭਰਤੀ ਕੀਤੇ ਗਏ, ਉਹ ਸਾਡੇ ਕੋਲ ਵੇਰਵੇ ਨੇ। ਇਸ ਤੋਂ ਇਲਾਵਾ ਅਠਵੰਜਾ ਸਾਲ ਤੋਂ ਬਾਅਦ ਬੰਦਾ ਰਿਟਾਇਰ ਹੋ ਜਾਂਦਾ, ਇੱਥੇ ਇਹਨਾਂ ਦੇ ਰਿਟਾਇਰਮੈਂਟ ਤੋਂ ਬਾਅਦ ਵੀ ਕੋਈ ਉਹਦਾ ਪੈਨਲ ਨਹੀਂ ਬਣਾਉਂਦੇ, ਬੰਦਾ ਭਰਤੀ ਕਰ ਲੈਂਦੇ। ਇੱਕ ਵਿਜੇ ਕੁਮਾਰ ਦਾ ਨਾਂ ਦਾ ਵਿਅਕਤੀ ਆ, ਉਹ ਵੀ ਇੱਥੇ ਭਰਤੀ ਬਿਲਕੁਲ ਨਜਾਇਜ਼ ਤੌਰ ਤੇ ਇਹਨਾਂ ਨੇ ਕੀਤਾ। ਉਹਨੇ ਜਾਅਲੀ ਸਰਟੀਫਿਕੇਟ ਬਣਾ ਕੇ ਆਪਣਾ ਮੁੰਡਾ ਵੀ ਇੱਥੇ ਜੇਈ ਭਰਤੀ ਕੀਤਾ। ਜਦੋਂ ਅਸੀਂ ਰੌਲਾ ਪਾਇਆ ਤਾਂ ਨੌਕਰੀ ਛੱਡ ਕੇ ਚਲੇ। ਤੁਸੀਂ ਹੈਰਾਨ ਹੋਵੋਗੇ ਕਿ ਪਝੱਤਰ ਸਾਲ ਹੋ ਗਿਆ ਦੇਸ਼ ਆਜ਼ਾਦ ਹੋਇਆ ਨੂੰ ਤੇ ਕਿਤੇ ਰਿਜ਼ਰਵੇਸ਼ਨ ਪਾਲਿਸੀ ਹਰ ਥਾਂ ਲਾਗੂ ਆ, ਇਹਨਾਂ ਨੇ ਅਜੇ ਤੱਕ ਰਿਜ਼ਰਵੇਸ਼ਨ ਪਾਲਿਸੀ ਲਾਗੂ ਨਹੀਂ ਕੀਤੀ। ਕੋਈ ਮੈਨੂੰ ਆਰਟੀਆਈ ਐਕਟ ਮੈਂ ਕੋਈ ਸੂਚਨਾ ਲਈ ਆ, ਮੇਰੇ ਕੋਲ ਪਈ ਆ ਰਿਜ਼ਰਵੇਸ਼ਨ ਪਾਲਿਸੀ, ਕਹਿੰਦੇ ਅਸੀਂ ਲਾਗੂ ਹੀ ਨਹੀਂ ਕੀਤੀ। ਕੋਈ ਇਹਨਾਂ ਨੂੰ ਪੁੱਛਣ ਵਾਲਾ ਨਹੀਂ। ਕੱਲੀ ਰਿਜ਼ਰਵੇਸ਼ਨ ਪਾਲਿਸੀ ਐਸਸੀ ਬੀਸੀ ਦੀ ਨਹੀਂ, ਰਿਜ਼ਰਵੇਸ਼ਨ ਪਾਲਿਸੀ ਜਿਹੜੇ ਬੰਦੇ ਅਪਾਹਜ ਹੁੰਦੇ ਨੇ, ਅਪੰਗ ਹੁੰਦੇ ਆ, ਉਹਨਾਂ ਵਾਸਤੇ ਹੁੰਦੀ ਆ, ਸੁਤੰਤਰਤਾ ਸੰਗਰਾਮੀਆਂ ਵਾਸਤੇ ਹੁੰਦੀ ਆ, ਖਿਡਾਰੀਆਂ ਵਾਸਤੇ ਨਹੀਂ ਆ। ਇਹ ਸਾਰੇ ਨੱਪ ਕੁੱਟ ਕੇ ਪੈਸੇ ਲੈ ਕੇ, ਮੇਰੇ ਕੋਲ ਸਬੂਤ ਦੇ, ਬਾਹਰ ਦੇ ਬੰਦੇ ਭਰਤੀ ਕਰ ਲੈਂਦੇ। ਮੇਰੇ ਕੋਲ ਆਰਟੀਆਈ ਦੇ ਵੇਰਵੇ, ਉਹਨਾਂ ਦੇ ਘਰਾਂ ਦੇ ਐਡਰੈਸ ਨੇ ਮੇਰੇ ਕੋਲ, ਕੋਈ ਕਾਨਪੁਰ ਦਾ, ਕੋਈ ਨਾਗਪੁਰ ਦਾ। ਸੋ ਇਸ ਤਰ੍ਹਾਂ ਦੀਆਂ ਬਹੁਤ ਘਪਲੇਬਾਜ਼ੀਆਂ। ਇੱਕ ਗੱਲ ਰਹਿ ਗਈ, ਇਹ ਜਦੋਂ ਕਰੋਨਾ ਪਿਆ ਸੀ, ਆ ਆਕਸੀਜਨ ਗੈਸ ਲਾਈਨ ਵਿਛਾਉਣੀ ਸੀ, ਇੱਕੋ ਬੰਦਾ ਜਲੰਧਰ ਦਾ, ਉਹਨੂੰ ਬਾਰ-ਬਾਰ ਠੇਕੇ ਦਿੱਤੇ ਗਏ, ਲੋਕ ਮਰ ਰਹੇ ਸੀ, ਇਹ ਕਾਰਪੋਰੇਸ਼ਨ ਪੈਸੇ ਕਮਾ ਰਹੀ ਸੀ। ਇੱਥੇ ਬਹੁਤ ਧਾਂਦਲੀਆਂ ਨੇ। ਅਸੀਂ ਪ੍ਰੈਸ ਲਈ ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਇਨਕੁਆਇਰੀ ਕਰਕੇ ਇਹਨਾਂ ਨੂੰ ਫੜ ਕੇ ਅੰਦਰ ਦਿੱਤਾ ਜਾਵੇ।
Thank you sir. Kumra ਸਾਹਿਬ, ਕੀ ਕਹਿਣਾ ਚਾਹੋਗੇ ਸਰ? ਅੱਜ ਦਾ ਮੁੱਦਾ ਕੀ ਹੈ? ਮੇਨ ਮੁੱਦੇ ਤੇ ਦੱਸੋ ਸਰ ਤੁਹਾਨੂੰ।
ਬਹੁਤ ਹੀ ਸਤਿਕਾਰਯੋਗ ਤੁਹਾਡਾ ਪ੍ਰੈਸ ਦਾ ਪਹਿਲਾਂ ਤਹਿ ਦਿਲੋਂ ਧੰਨਵਾਦ। ਤੇ ਅੱਜ ਦਾ ਮੁੱਦਾ ਜਿਵੇਂ ਲੱਖੋਵਾਲ ਸਾਹਿਬ ਨੇ ਬਹੁਤ ਹੀ ਬਰੀਫ ਨਾਲ ਦੱਸਿਆ ਹੈ, ਲੱਖੋਵਾਲ ਜੀ ਪ੍ਰਧਾਨ ਨੇ ਐਸੋਸੀਏਸ਼ਨ ਦੇ ਤੇ ਇਹਨਾਂ ਦੀ ਜਥੇਬੰਦੀ ਦੇ ਸਾਰੇ ਆਗੂ ਸਾਹਿਬਾਨ ਨੇ, ਤੇ ਸਾਡੇ ਵਿਚਕਾਰ ਸਾਡੀਆਂ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਸਾਹਿਬਾਨ ਆਏ ਨੇ, ਜਿਵੇਂ ਕਿ ਬਾਹਰੀ ਬੰਦਿਆਂ ਨੂੰ ਰੱਖਣਾ, ਅਯੋਗ ਬੰਦਿਆਂ ਨੂੰ ਰੱਖਣਾ ਤੇ ਨੌਕਰੀਆਂ ਦੇਣੀਆਂ, ਜਦੋਂ ਕਿ ਸਾਡੇ ਬੱਚੇ ਜਿੱਥੇ ਸਾਡੇ ਬਜ਼ੁਰਗ, ਸਾਡੇ ਭੈਣਾਂ, ਸਾਡੇ ਬੱਚੇ ਵਿਹਲੇ ਫਿਰਦੇ ਨੇ ਤੇ ਬੰਦੇ ਬਾਹਰੋਂ ਆ ਕੇ ਜਿਹੜੀਆਂ ਬਾਹਰਲੀ ਸਟੇਟਾਂ 'ਚ ਨੌਕਰੀ ਦਿੰਦੇ ਨੇ। ਤੇ ਗੱਲ ਕਰੀਏ ਜੇ ਅੱਜ ਸਰਕਾਰ ਦੀ, ਤਾਂ ਸਰਕਾਰ ਦਾ ਕੋਈ ਵੀ ਵਾਅਦਾ ਕਿਸੇ ਵੀ ਦਫ਼ਤਰ 'ਚ, ਕਿਸੇ ਆਫਿਸ ਪੂਰਾ ਨਹੀਂ ਹੋ ਰਿਹਾ। ਜਾਂ ਡੀਸੀ ਦਫ਼ਤਰ ਚਲੇ ਜਾਓ, ਐਸਐਸਪੀ ਦਫ਼ਤਰ ਚਲੇ ਜਾਓ, ਐਜੂਕੇਸ਼ਨ ਬੋਰਡ 'ਚ ਚਲੇ ਜਾਓ, ਲਾਗੇ ਤੁਹਾਡੇ ਪੁੱਡਾ ਦਫ਼ਤਰ ਹੈਗਾ। ਲੋਕ ਦਰ ਦਰ ਦੀਆਂ ਠੋਕਰਾਂ ਖਾਣ ਨੂੰ ਮਜਬੂਰ ਹੋਏ ਨੇ ਤੇ ਮੁੱਖ ਮੰਤਰੀ ਦਾ ਜਿਹੜੇ ਹੈ ਵਾਅਦੇ ਤੇ ਦਾਅਵੇ ਉਹ ਬਹੁਤ ਫੋਕੇ ਨਿਕਲ ਰਹੇ ਨੇ। ਕਦੇ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਅੱਠ ਘੰਟੇ ਜਿਹੜਾ ਡਿਊਟੀ ਤੇ ਰਹਿਣਾ ਚਾਹੀਦਾ ਤੇ ਕੰਮ ਨਹੀਂ ਕਿਸੇ ਦਾ ਹੋਣਾ ਚਾਹੀਦਾ, ਉਹ ਤਾਂ ਘਰ ਬੈਠੇ ਦਾ ਕਹਿੰਦਾ ਵੀ ਘਰ ਬੈਠੇ ਦੇ ਕੰਮ ਹੋਣਗੇ, ਪਰ ਲੋਕਾਂ ਦੇ ਦਫ਼ਤਰਾਂ 'ਚ ਘੁੰਮ ਕੇ ਵੀ ਅੱਜ ਕੰਮ ਨਹੀਂ ਹੁੰਦੇ। ਤੁਸੀਂ ਹਕੀਕਤ ਜਿਹੜੀ ਹੈ ਸਾਰੀ ਪ੍ਰੈਸ ਰਾਹੀਂ ਅਸੀਂ ਜਗ੍ਹਾ ਜਗ੍ਹਾ ਦੇਖ ਰਹੇ ਨੇ। ਇਹੀ ਸਾਡਾ ਮੁੱਖ ਮੰਤਰੀ ਕਹਿੰਦਾ ਸੀ ਵੀ ਸਾਡੀ ਸਰਕਾਰ 'ਚ ਕੋਈ ਧਰਨਾ ਨਹੀਂ ਲੱਗੂਗਾ, ਪਰ ਇਹ ਕੋਈ ਸੜਕ ਮੈਨੂੰ ਲੱਗਦੀ ਪੰਜਾਬ 'ਚ ਖਾਲੀ ਨਹੀਂ ਹੋਊਗੀ ਜਾਂ ਟੋਲ ਪਲਾਜ਼ਾ ਖਾਲੀ ਨਹੀਂ ਹੋਊਗਾ ਜਿੱਥੇ ਕੋਈ ਧਰਨਾ ਨਾ ਲੱਗਿਆ ਹੋਵੇ। ਤੇ ਮੈਂ ਸਾਡੀ ਪ੍ਰੈਸ ਰਾਹੀਂ ਇਹੀ ਹੈ ਵੀ ਸਾਡਾ ਜਿਹੜਾ ਵੱਡਾ ਜਿਹੜਾ ਸੰਘਰਸ਼ ਹੈ ਇਸ ਮੰਗਾਂ ਨੂੰ ਲੈ ਕੇ ਵਿੱਢਿਆ ਜਾਊਗਾ। ਤੇ ਅੱਜ ਵੀ ਸਾਡਾ ਧਰਨਾ ਜਿਹੜਾ ਉਧਰ ਸੱਤ ਵਜੇ ਦੀ ਲਾਈਟਾਂ ਤੇ ਇੱਕ ਅਰਥੀ ਫੂਕ ਮੁਜ਼ਾਹਰਾ ਹੈਗਾ ਰਿਜ਼ਰਵ ਚੋਰ ਫੜੋ ਮੋਰਚਾ 'ਚ, ਉਹ ਵੀ ਅਸੀਂ ਜਿਹੜਾ ਅੱਗੇ ਕਰਨ ਜਾ ਰਹੇ ਸੀ, ਸਾਰੇ ਸਾਥੀ ਉਧਰ ਨੂੰ ਵੀ ਜਾਣਗੇ। ਤੇ ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ ਨੇ, ਇਹ ਜਾਇਜ਼ ਮੰਗਾਂ ਨੂੰ ਮੰਨਿਆ ਜਾਵੇ, ਨਹੀਂ ਤਾਂ ਦੋ ਹਜ਼ਾਰ ਚੌਵੀ 'ਚ ਭਗਵੰਤ ਮਾਨ ਨੂੰ ਉਸੇ ਸਟੇਜਾਂ ਤੇ ਚੜ੍ਹ ਜੂਗਾ ਜਿਵੇਂ ਸਟੇਜਾਂ ਤੇ ਪਹਿਲਾਂ ਉਤਰ ਕੇ ਮੁੱਖ ਮੰਤਰੀ ਬਣਿਆ।
ਤੇ ਐਜੂਕੇਸ਼ਨ ਬੋਰਡ ਦੇ ਕੋਲ ਸਰ ਧਰਨਾ ਲਾਇਆ, ਇਹਦਾ ਕੋਈ ਖਾਸ ਕਾਰਨ? ਤੁਸੀਂ ਗੇਟ ਦੇ ਮੂਹਰੇ ਲੱਗਿਆ, ਇਹਦਾ ਕੋਈ
ਸਭ
ਸਾਡਾ
ਖਾਸ ਵਜ੍ਹਾ ਜੀ?
ਕਾਰਪੋਰੇਸ਼ਨ ਦਾ।
ਜਿਹੜੀ ਕਾਰਪੋਰੇਸ਼ਨ ਦੇ ਖਿਲਾਫ ਹੈ, ਜਿਹੜਾ ਉਹਨਾਂ ਦੇ ਕੋਲੇ ਅੰਕੜੇ ਹੈ, ਇਹਨਾਂ ਕੋਲੇ ਆਰਟੀਆਈ 'ਚ ਰਿਕਾਰਡ ਕਢਾਇਆ, ਅੰਕੜੇ ਕਢਾਏ ਆ, ਕਿਹੜੀਆਂ ਜਿਹੜੀਆਂ ਡਿਊਟੀਆਂ ਨਿਯੁਕਤੀਆਂ ਗਲਤ ਕੀਤੀਆਂ ਗਈਆਂ, ਇਹਨਾਂ ਕੋਲ ਸਾਰੇ ਅੰਕੜਿਆਂ ਦੇ ਮੁਤਾਬਕ ਇੱਥੇ ਅਸੀਂ ਜਿਹੜਾ ਧਰਨਾ ਲਾਇਆ ਇਸੇ ਮਹਿਕਮੇ, ਇਸੇ ਕਾਰਪੋਰੇਸ਼ਨ ਦੇ ਖਿਲਾਫ ਲੱਗ ਰਿਹਾ, ਤਾਂ ਕਿ ਸਾਨੂੰ ਇੱਥੇ ਆਉਣਾ ਪਿਆ।
ਤੇ ਅੱਜ ਕਿਹਦਾ ਪੁਤਲਾ ਫੂਕ ਰਹੇ ਹੋ ਤੁਸੀਂ?
ਅੱਜ ਇੱਥੇ ਜਿਹੜਾ ਹੈ ਪਿੱਟ ਸਿਆਪਾ ਭਗਵੰਤ ਮਾਨ ਦਾ, ਇੱਥੇ ਵੀ ਭਗਵੰਤ ਮਾਨ ਦਾ ਤੇ ਉੱਥੇ ਵੀ ਭਗਵੰਤ ਮਾਨ ਦਾ, ਭਗਵੰਤ ਮਾਨ ਦੀ ਅੰਡਰ ਹੈ ਸਾਰਾ ਕੁਝ, ਭਗਵੰਤ ਮਾਨ ਹੀ ਕਰਨਾ ਤੇ ਉਸੇ ਦੀ ਡਾਇਰੈਕਸ਼ਨਾਂ ਨਾਲ ਜਿਹੜਾ ਅਫਸਰਸ਼ਾਹੀ ਹੈ ਉਹ ਤਾਂ ਨੱਥ ਪਾਈ ਜਾਊਗੀ ਜੇਕਰ ਉਹ ਆਪਣਾ ਜਾਗਰੂਕ ਹੋਇਆ ਬੰਦਾ।
ਠੀਕ ਹੈ।